ਜੋ ਹੋਵਾ ਉਹ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਏ 19 ਹੀ ਹੁਕਮ ਅਦਕੀ ਐਫੀਸ਼ੀਅਲੀ ਸਾਲ ਦੀ ਗੱਲ ਬੰਗਲਾ ਸਾਬ ਤੋਂ ਕਹਾ ਕਰਕੇ ਜੋ ਮੈਂ ਆ ਰਹੇ ਹਾਂ ਸੀੜੀਆਂ ਤੋਂ ਉਤਰ ਰਿਹਾ ਇੱਕ ਬੜਾ ਹੀ ਚੋਟੀ ਦਾ ਲਿਖਾਰੀ ਹੈ ਨਾਮ ਵਰਸ਼ ਜਿਹਦੇ ਲੇਖ ਹਿੰਦੀ ਦੇ ਛੋਟੀ ਦੇ ਅਖਬਾਰਾਂ 'ਚ ਅਕਸਰ ਛਪਦੇ ਰਹਿੰਦੇ ਨੇ ਬੜਾ ਮਨਿਆ ਮਨਿਆ ਪ੍ਰਤਿਸ਼ਠਿਤ ਬੰਦਾ ਪੰਚਸਤ ਬੰਦਿਆਂ ਦੇ ਨਾਲ ਉਹਨੇ ਮੈਨੂੰ ਘੇਰ ਲਿਆ ਤੇ ਕਹਿਣ ਲੱਗੇ ਗੈਨੀ ਜੀ ਸਾਨੂੰ ਕਈ ਸਾਲ ਪਹਿਲੇ ਤੁਹਾਡੀ ਉਹ ਕਥਾ ਜੋ 15 ਦਿਨ ਤੁਸੀਂ ਕੀਤੀ ਸੀ ਉਹ ਯਾਦ ਵੀ ਹੈ ਤੇ ਉਹ ਟੇਪ ਵੀ ਕੀਤੀ ਸੀ ਜੋ ਹੋਇਆ ਉਹ ਵੱਸੋ ਜਾਣੇ ਪਰਬ ਆਪਣੇ ਕਾ ਹੁਕਮ ਪਛਾਣੇ ਤੁਸੀਂ ਆ ਕਹਿਸ ਸਾਨੂੰ ਚੰਗਾ ਲੱਗਿਆ ਸੀ ਹੁਕਮ ਦੀ ਵਾਕਈ ਜਿਹੜੀ ਤਸਵੀਰ ਹੈ ਉਹ ਸਾਨੂੰ ਸਮਝ ਚਾਈ ਪਰ ਹੁਣ 84 ਦੇਚ ਪਰ 83 84 ਦੋ ਸਾਲਾਂ ਦੇਚ ਤੁਸੀਂ ਸਾਰੇ ਦੇਸ਼ ਵਿੱਚ ਵਰਮਣ ਕਰਕੇ ਆਖਿਆ ਜੋ ਹੋਇਆ ਕੌਮ ਨਾਲ ਨਹੀਂ ਹੋਣਾ ਚਾਹੀਦਾ ਜੋ ਹੋਇਆ ਇਹ ਗਲਤ ਹੋਇਆ ਔਰ 스ਕ੍ਰੀਨਲ ਤੁਹਾਨੂੰ ਸਜ਼ਾ ਵੀ ਮਿਲੀ ਥੋੜੇ ਤੇ ਕੇਸ ਵੀ ਬਣੇ ਕਹਿੰਦੇ ਇਹ ਦੌਰੰਗੀ ਸਾਡੀ ਸਮਝ ਚ ਨਹੀਂ ਆਈ ਤੁਹਾਡੀ ਉਦੋਂ ਕਹਿੰਦੇ ਸੀ ਤੁਸੀਂ ਜੋ ਹੋਆ ਉਹ ਵਸੋ ਜਾਣੇ ਜੋ ਹੋ ਗਿਆ ਹੋਣਾ ਹੀ ਸੀ ਪਰ ਸਾਰ ਬਲ ਦੇਸ਼ ਦਾ ਭਰਮਣ ਕਰ ਕਰਕੇ ਆਖਦੇ ਰਹੇ ਜੋ ਹੋਇਆ ਹੈ ਗਲਤ ਹੋਇਆ ਹੈ ਇਹ ਸਹੀ ਨਹੀਂ ਹੋਇਆ ਮੈਨੂੰ ਕਹਿਣ ਲੱਗੋ 15 ਦਿਨ ਦੀ ਤੁਹਾਡੀ ਕਥਾ ਠੀਕ ਸੀ ਆ ਇਹ ਠੀਕ ਹੈ ਪਹਿਲੇ ਇਹ ਫੈਸਲਾ ਕਰਕੇ ਸਾਨੂੰ ਦੱਸ ਦੋ ਸੀ ਉਹ ਮੰਨ ਲਈ یقین جانو میں اپنی زندگی چ پہلی دفعہ محسوس کیا کہ چوٹی دے سیانے منوکھاں چ میں گر گیا کہ میرے کو کوئی جواب نہیں واقعی میں آکھیا سی جو ہوا ہے غلط ہوا ہے صحیح نہیں ہویا اور پندرہ دن میں یہ بھی کتھا دیتی سی اس کو اگے پھر پرکرن بدل گئے سن کہ جو ہو, ہو سو جانے ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਏ ਤੇ ਹੋਣੇ ਹੀ ਸੀ ਹੁਕਮ ਹੈ ਤੇ ਜੋ ਹੁਕਮ ਨੂੰ ਸਮਝ ਲੈਂਦਾ ਹੈ ਪ੍ਰਮਾਤਮਾ ਨੂੰ ਸਮਝ ਲੈਂਦਾ ਹੈ ਕਹੋ ਨਾ ਨਹੀਂ ਜਿਹਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿੰਨ ਬੇਦ ਜਾਣ ਉਸਨੇ ਪ੍ਰਮਾਤਮਾ ਦਾ ਬੇਦ ਜਾਣ ਲਿਆ ਉਹਦੇ ਰਾਜ ਨੂੰ ਸਮਝ ਗਿਆ ਜਿਸਨੇ ਹੁਕਮ ਨੂੰ ਸਮਝ ਲਿਆ ਤੇ ਹੁਕਮ ਨੂੰ ਮੰਨ ਲਿਆ ਉਹਨਾਂ ਦੇ ਹੱਥ ਵਿੱਚ ਕਾਗਜ਼ ਵੀ ਸਨ ਮੇਰੇ ਬੋਲ ਨੋਟ ਵੀ ਕਰਨਾ ਚਾਹੁੰਦੇ ਸੰਤ ਮੈਨੂੰ ਇਹ ਵੀ ਪਤਾ ਸੀ ਕੱਲ ਨੂੰ ਇਹਨਾਂ ਨੂੰ ਛਾਪ ਵੀ ਦੇਣੇ ਆ ਤੁਹਾਨੂੰ ਘਬਰਾਹਟ ਵੀ ਹੋਈ ਮੈਨੂੰ ਕਹਿਣ ਲੱਗੇ ਅਸੀਂ ਕੋ ਲੰਬੀ ਚੋੜੀ ਤੁਹਾਡੇ ਨਾਲ ਗੱਲ ਨਹੀਂ ਕਰਨੇ ਐ ਨਹੀਂ ਉਹ ਜੋ 15 ਦਿਨ ਤੁਸੀਂ ਕਹਾ ਕੀਤੀ ਸੀ ਉਹ ਠੀਕ ਹੈ ਜਾਂ ਹੁਣ ਤੁਸੀਂ ਜਿਹੜਾ ਬੋਲਿਓ ਇਹ ਠੀਕ ਹੈ ਬਸ ਐਨ ਐ ਅਸੀਂ ਜਾਣਨਾ ਚਾਹੁੰਦੇ ਹਾਂ ਹੋਰ ਕੁਝ ਨਹੀਂ ਕਿਉਂਕਿ ਦੋਵੇਂ ਮੁਖਾਲਫ ਨੇ ਉਦੋਂ ਤੁਸੀਂ ਆਖਿਆ ਸੀ ਜੋ ਹੋ ਜਾਂਦਾ ਹੈ ਜੋ ਹੋ ਗਿਆ ਹੈ ਤੇ ਹੋਣਾ ਹੀ ਸੀ ਹੁਕਮ ਹੈ ਤੇ ਹੁਣ ਤੁਸੀਂ ਆਖਿਆ ਜੋ ਹੋ ਗਿਆ ਹੈ ਤੇ ਗਲਤ ਹੋਇਆ یہ صحیح نہیں ہوا کہ ہو زبان تھوڑی اہ ہے پر بول ایک نہیں ہے تھی دسو وہ ٹھیک سی یا اے. آخر دونوں چ کوئی ایک ٹھیک ہو سکتا ہے کیونکہ دونیں مخالف گلان نے دونوں کا آپس میں سنگم نہیں ہے ਉਹਦੇ ਉਸ ਦਿਨ ਇਹ ਮੈਨੂੰ ਪਤਾ ਚੱਲਿਆ ਕਿ ਅਰਦਾਸ ਕਿਸ ਨੂੰ ਕਹਿੰਦੇ ਨੂੰ ਤਾਂ ਮੈਂ ਉਪਰੇ ਢੰਗ ਨਾਲੀ ਅਰਦਾਸ ਕੀਤੀ ਹੋਣੀ ਹੈ ਜਦ ਕੀਤੀ ਹੋਣੀ ਉਸ ਦਿਨ ਦਿਲ ਚੋਂ ਨਿਕਲੀ ਮੈਂ ਕਿ اے ਗੁਰੂ ਵਰਕਿਸ਼ਨ ਜੀ ਤੇਰੀ ਚੌਖਟ ਤੇ ਮੈਂ ਖੜਿਆ ਕਿ ਤੂੰ ਤੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਉਹਦੇ ਕੋਲ ਗੀਤਾ ਦੇ ਅਰਥ ਕਰਾ ਲੈ ਸਨ ਐ ਬੜੇ ਛੋਟੀ ਦੇ ਵਿਦਵਾਨ ਨੇ ਤੇ ਮੈਂ ਪਸ ਗਿਆ ਆਪਣੇ ਕੋਲ ਜਵਾਬ ਨਹੀਂ ਬਣਦਾ ਤੇ ਜਿਹੜਾ ਜਵਾਬ ਨਾ ਬਣਿਆ ਤੂੰ ਪਾਦਸ਼ਾਹ ਮੈਂ ਤੇਰੇ ਦਰ ਦਾ ਝਾੜੂ ਬਰਦਾ ਤੇਰੀ ਗੱਲ ਸੁਣਨ ਦਾ ਅੱਜ ਮੇਰੀ ਲੱਜਾ ਰੱਖਣੀ ਹੈ ਇਹਨਾਂ ਕੋਲ ਮੈਂ ਅੱਜ ਸੁਰਖਰੂ ਹੋਣਾ ਚਾਹੁੰਦਾ ਹਾਂ ਅੱਜ ਬੇਇੱਜ਼ਤ ਨਹੀਂ ਹੋਣਾ ਚਾਹੁੰਦਾ ਅਰਦਾਸ ਕਿਤਨੀ ਗਹਿਰੀ ਜਾ ਸਕਦੀ ਹੈ ਇਹ ਮੈਨੂੰ ਉਸ ਦਿਨ ਪਤਾ ਚੱਲਿਆ ਉਹ ਨਹੀਂ ਜ਼ਿੰਦਗੀ ਭਾਵੇਂ ਮੇਰੀ ਸਾਰੀ ਲੰਘ ਗਈ ਸੀ ਕੋਈ ਜਬ ਤਬ ਇਤਨਾ ਗਹਿਰਾ ਨਹੀਂ ਜਾਂਦਾ ਕੋਈ ਸਾਧਨਾ ਇਤਨੀ ਗਹਿਰੀ ਨਹੀਂ ਜਾਂਦੀ ਜਿੰਨੀ ਗਹਿਰੀ ਅਰਦਾਸ ਚਲੀ ਜਾਂਦੀ ਸ਼ਾਇਦ ਇਸੇ ਵਾਸਤੇ ਹੀ ਗੁਰੂ ਦਾ ਹੁਕਮ ਹੈ ਅਰਦਾਸ ਤੁ ਲਾਜ਼ਮੀ ਕਰਨੀ ਅਰਦਾਸ ਨੇ ਸ਼ਾਮਲ ਹੋਣਾ ਹੈ ਅੰਦਰੋਂ ਅਰਦਾਸ ਨਿਕਲੀ ਮਹਿਕ ਮਹਾਰਾਜ ਉਹ ਛੜੀ ਜ਼ਰਾ ਇਧਰ ਵੀ ਫੇਰ ਦੇ ਆਪਣੇ ਕੋਲ ਜਵਾਬ ਨਹੀਂ ਹੈ ਤੇ ਜੇ ਮੈਂ ਇੱਕ ਕਬੂਲ ਕਰਦਾ ਤਾਂ ਇੱਕ ਤੇ ਝੂਠ ਹੋ ਗਿਆ تیرے دردہ چاڑو بردار سے ثابت ہو گیا جھوٹ بولنا غلط بے نہیں پہلی دفعہ دیکھیا ارداس قبول ہوئی اقبال نے کسی وقت کیا سی دل سے جو بات نکلتی ہے اثر رکھتی ہے پر نہیں طاقت پرواز مگر رکھتی ہے میں انہوں نے گرج کے آخیا میں دونوں جو آخر ٹھیک آخیا ادھوں بھی ٹھیک آ کہ ہون بھی ٹھیک آ کے ਮੈਂ ਉਦੋਂ ਵੀ ਸਹੀ ਆਖਿਆ ਸੀ ਹੁਣ ਵੀ ਸਹੀ ਆਖਿਆ ਕਿੰਨੇ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਉਦੋਂ ਤੁਸੀਂ ਆਖਿਆ ਸੀ ਜੋ ਹੋ ਗਿਆ ਹੈ ਇਹ ਹੁਕਮ ਹੈ ਪਰਮਾਤਮਾ ਦਾ ਇਹਨੂੰ ਮੰਨ ਲੈ ਤੇ ਹੁਣ ਤੁਸੀਂ ਇਹ ਆਖਿਆ ਜੋ ਹੋ ਗਿਆ ਹੈ ਕਿ ਨਹੀਂ ਹੋਣਾ ਚਾਹੀਦਾ ਸੀ ਮੈਂ ਕਿਹਾ ਇਸ ਤਰ੍ਹਾਂ ਹੈ ਜੋ ਹੋਇਆ ਹੈ ਕੋਮਨਾਲ ਮੈਂ ਮੰਨਦਾ ਹੋਣਾ ਹੀ ਸੀ ਐਸਾ ਹੋਣਾ ਹੀ ਸੀ ਪਰ ਕੋਮ ਦੇ ਅੰਦਰ ਰੋਸ ਪੈਦਾ ਹੋ ਗਿਆ ਹੋਣਾ ਹੀ ਸੀ ਮੇਰੇ ਪੈਰਾਂ ਦੇ ਥੱਲੇ ਕਿਸੇ ਨੇ ਬਲਦੀ ਹੋਈ ਅਗ ਰੱਖ ਦਿੱਤੀ ਮੈਂ ਐਸਾ ਸਮਝਦਾ ਹੋਣਾ ਹੀ ਸੀ ਪਰ ਮੇਰੇ ਮੂੰਹੋਂ ਚੀਖ ਨਿਕਲ ਗਈ ਨਿਕਲਣੀ ਸੀ ਮੈਂ ਫਿਰ ਦਰਾਮਾ ਜੋ ਮੈਂ ਉਦਾਹਰਣ ਦਿੱਤਾ ਬਈ ਮੇਰੇ ਰਸਤੇ 'ਚ ਕਿਸੇ ਨੇ ਅਗ ਵਿਛਾ ਦਿੱਤੀ ਮੈਂ ਮੰਨਦਾ ਐਸਾ ਹੋਣਾ ਹੀ ਸੀ ਮੈਨੂੰ ਚੱਲ ਨਹੀਂ ਸੀ ਪਰ ਅਗ ਤੇ ਚੱਲਦਿਆਂ ਮੂੰਹੋਂ ਚੀਖ ਨਿਕਲ ਗਈ ਨਿਕਲਣੀ ਸੀ ਹੋਣਾ ਹੀ ਸੀ جو ہو گیا ہے یہ ہونا ہی سی میں منگا روس پیدا ہو گیا یہ نکلنا ہی سی روس ہونا ہی سی یہ حکم من لو میں ادو بھی جو آخیا بھی حکم من لو جو ہوں میں آخر یہ حکم من لو پہلوں تھلے میرے اگ کسی نے رکھنی سی میں پھر دوہرا دیا میں سمجھنا یہ اگ رکھنی سی کسی نے ਯਕ ਪਹਿਣੀ ਸੀ ਐਸਾ ਹੋਣਾ ਹੀ ਸੀ ਪਰ ਮੋਚੇ ਖ ਨਿਕਲ ਗਏ ਨਿਕਲ ਨਹੀਂ ਸੀ ਰੋਸ ਨਿਕਲ ਗਿਆ ਨਿਕਲ ਨਹੀਂ ਸੀ ਅਸ ਦਿਨ ਮੈਨੂੰ ਕਹਿਣ ਲੱਗਾ ਸੀ ਤੇ سنگਲ ਲੈ ਕੇ ਆਏ ਸੀ ਤੁਹਾਨੂੰ ਪਸਾਣ ਲਈ ਤੁਸੀਂ ਤੇ ਤੋੜ ਦਿੱਤੇ ਮੈਂ ਕਿ ਮੈਂ ਦੋਵੇਂ ਵਕਤ ਠੀਕ ਆ ਕੇ ਸੀ ਰੋਸ ਨਿਕਲ ਗਿਆ ਨਿਕਲ ਜਾਂਦਾ ਹੈ ਚੰਦਨ ਨੂੰ ਵੀ ਜ਼ਿਆਦਾ ਰਗੜੋ ਉਹ ਵੀ ਗਰਮ ਹੋ ਜਾਂਦਾ ਹੈ ਇਹ ਤੇ ਅਸ਼ਰ ਹੈ ਜੇ ਕਿਸੇ ਦਾ ਜ਼ਬਰ ਹੋਣਾ ਸੀ ਹੋਣਾ ਹੀ ਸੀ ਐਸਾ ਹੋਣਾ ਸੀ ਸ਼ਾਇਦ ਕੌਮ ਦੇ ਕਰਮ ਪਰ ਰੋਸ ਪੈਦਾ ਹੋ ਗਿਆ ਹੈ ਔਰ ਮੂੰਹ ਐਸੇ ਬੋਲ ਨਿਕਲ ਗਏ ਨਿਕਲਨੇ ਸੰਭ। ਇਹ ਵੀ ਇੱਕ ਹੁਕਮ ਉਹ ਹੱਸਦੇ ਹੋਏ ਚਲੇ ਗਏ ਮੈਂ ਪੌੜੀਆਂ ਦੇ ਫਿਰ ਮੱਥਾ ਟੇਕਿਆ ਮੈਂ ਕਿਹਾ ਬਾਬਾ ਤੂੰ ਮੇਰੀ ਲੱਜਾ ਰੱਖ ਲਈ ਗਲ ਬਣ ਗਈ ਜੋ ਹੋਆ ਉਹ ਵਤਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਤੱਤੀ ਤਵੀ ਤੇ ਬੈਠਣਾ ਸੀ ਧਨ ਗੁਰਵਰਜਨ ਦੇਵ ਜੀ ਮਹਾਰਾਜ ਨੇ ਕਹਿੰਦ ਨਾ ਹੁਕਮ ਪਰ 6ਵੇਂ ਰੂਪ ਨੇ ਤਲਵਾਰ ਖਿੱਚ ਲਈ ਹੁਕਮ ਐਸਾ ਵੀ ਹੋਣਾ ਸੀ 6ਵੇਂ ਗੁਰਨਾਣਕ ਦੇ ਅੰਦਰ ਰੋਸ ਪੈਦਾ ਹੋ ਗਿਆ ਹੋਣਾ ਹੀ ਸੀ ਇਹ ਵੀ ਹੁਕਮ ਉਸ ਵਕਤ ਜਹਾਂਗੀਰ ਨੂੰ ਵੀ ਕਬੂਲ ਨਾ ਆਇਆ ਉਹਨੇ 6ਵੇਂ ਪਾਦਸ਼ਾਹ ਨੂੰ ਪਕੜ ਕੇ ਗੋਲਿਆਰ ਦੇ ਕਿਲੇ ਦੇ ਚਕੈਦ ਕਰ ਦਿੱਤਾ ਇਹ ਨਹੀਂ ਕਬੂਲ ਹੁੰਦਾ ਸਦਾਦਾਰੀ ਦਾ